ਦੇਖੋ, ਸਭ ਤੋਂ ਪਹਿਲਾਂ ਮੈਂ ਜਿਹੜੇ ਆਰਗੇਨਾਈਜ਼ਰ ਨੇ, ਮਲਿਕ ਸਾਹਿਬ, ਜਿੰਨੇ ਸਾਥੀ ਆਰਗੇਨਾਈਜ਼ਰ ਨੇ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਅਠਾਈ ਸਟੇਟਾਂ ਦੇ ਬੱਚੇ ਜਿਹੜੇ ਇੱਥੇ ਬੁਲਾ ਕੇ ਜਿਹੜੀ ਚੈਂਪੀਅਨਸ਼ਿਪ ਹੈ ਜਿਹੜੇ ਕਰਾ ਰਹੇ ਨੇ, ਜਿਹਦੇ ਵਿੱਚ ਸਬ ਜੂਨੀਅਰ, ਜੂਨੀਅਰ ਤੇ ਓਪਨ ਦਾ ਜਿਹੜੇ ਮੁਕਾਬਲੇ ਕਰਵਾਏ ਜਾਣਗੇ। ਔਰ ਮੈਂ ਸਮਝਦਾ ਇਹ ਸਾਡੇ ਵਾਸਤੇ ਬਹੁਤ ਇੱਕ ਜ਼ਰੂਰੀ ਹੈ, ਕਿਉਂਕਿ ਖੇਡਾਂ ਜਿੱਥੇ ਸਾਡੇ ਵਾਸਤੇ ਅ, ਸਰੀਰ ਤੰਦਰੁਸਤ ਰਹਿੰਦਾ, ਉੱਥੇ ਜਿਹੜੇ ਨਸ਼ਿਆਂ ਤੋਂ ਅ, ਜਿਹੜਾ ਦੂਰ ਰਹਿੰਦਾ ਇਨਸਾਨ। ਔਰ ਅ, ਦੂਜਾ ਹੈਗਾ ਕਿ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਕਿ ਬੱਚਿਆਂ ਨੂੰ ਜਿਹੜਾ ਵੱਧ ਤੋਂ ਵੱਧ ਖੇਡਾਂ ਨਾਲ ਜੋੜਿਆ ਜਾਵੇ, ਤਾਂ ਕਿ ਖੇਡਾਂ ਦੇ ਸਿਰ ਤੇ ਵੀ ਬਹੁਤ ਸਾਰੇ ਬੱਚੇ ਨੇ ਜਿਹੜੇ ਇੱਕ ਚੰਗਾ ਉੱਚਾ ਮੁਕਾਮ ਜਿਹੜਾ ਹਾਸਲ ਕਰ ਰਹੇ ਨੇ। ਸੋ ਅੱਜ ਦੇ ਇਸ ਪ੍ਰੋਗਰਾਮ ਦਾ ਉਦਘਾਟਨ ਸਮਾਰੋਹ ਦੇ ਵਿੱਚ ਪਹੁੰਚਿਆ, ਸੋ ਉਦਘਾਟਨ ਕੀਤਾ ਹੈ ਔਰ ਬੱਚੇ ਖੇਡਣ ਔਰ ਚੰਗਾ ਮੁਕਾਮ ਹਾਸਲ ਕਰਨ।
ਸਰ, ਲਗਾਤਾਰ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਹੈ ਪੰਜਾਬ ਪੁਲਿਸ ਵੱਲੋਂ ਚਲਾਈ ਜਾ ਰਹੀ ਹੈ, ਪਰ ਕਈ ਅਜਿਹੇ ਏਰੀਏ ਨੇ ਜਿੱਥੇ ਹਲੇ ਵੀ ਜਿਹੜਾ ਨਸ਼ਾ ਵਿਕ ਰਿਹਾ ਹੈਗਾ ਤੇ ਕਈ ਗੱਲ ਕਰੀਏ ਤਾਂ ਵੀਡੀਓਜ਼ ਆ ਰਹੇ ਜਿੱਥੇ ਕਈ ਨੌਜਵਾਨਾਂ ਦੀ ਚਿੱਟੇ ਦੇ ਨਾਲ ਮੌਤ ਵੀ ਹੋ ਚੁੱਕੀ ਹੈ। ਕੀ ਲੱਗਦਾ ਸਰ, ਕਿੱਥੇ ਕਮੀਆਂ ਰਹਿ ਰਹੀਆਂ ਨੇ ਸਰਕਾਰ ਦੇ ਵਿੱਚ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਦੋਂ ਆਪ- ਸਾਡੀ ਕੋਈ ਸੁਸਾਇਟੀ ਗਲਤ ਹੈ, ਤਾਂ ਜੇ ਬੱਚਾ ਜੇ ਨਹੀਂ ਵੀ ਨਸ਼ਾ ਕਰਦਾ, ਜੇ ਗਲਤ ਸੁਸਾਇਟੀ 'ਚ ਪੈ ਗਿਆ, ਤਾਂ ਉਹਨਾਂ ਨੇ ਮੱਲੋ ਮੱਲੀ ਲਾ ਦਿੱਤੀ। ਅਸੀਂ ਕੋਸ਼ਿਸ਼ ਕਰੀਏ, ਅਸੀਂ ਆਪ ਵੀ ਕੋਈ ਅਹ, ਇਹ 'ਚ ਕੋਈ ਇਹ ਨਹੀਂ ਹੈ ਕਿ ਧੱਕੇ ਨਾਲ ਕੋਈ ਕਿਸੇ ਦੇ ਮੂੰਹ 'ਚ ਨਹੀਂ ਕੋਈ ਨਸ਼ਾ ਪਾਉਂਦਾ। ਸੋ ਕੋਸ਼ਿਸ਼ ਕਰੀਏ ਕਿ ਆਪਣੇ ਬੱਚਿਆਂ ਦਾ ਅਸੀਂ ਵੀ ਖਿਆਲ ਰੱਖੀਏ, ਉਹਨਾਂ ਨੂੰ ਮੋਟੀਵੇਟ ਕਰਨ ਦੀ ਲੋੜ ਹੈ, ਛੋਟੀ ਉਮਰ ਤੋਂ ਵੀ ਮੋਟੀਵੇਟ। ਇਹ ਸਰਕਾਰ ਆਈ ਨੂੰ ਤਾਂ ਹਜੇ ਦੋ ਸਾਲ ਹੋਏ ਨੇ, ਕੋਈ ਨਸ਼ਿਆਂ ਦਾ ਪ੍ਰਸਾਰ ਕੋਈ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਤਾਂ ਹੋਇਆ ਨਹੀਂ। ਇਹ ਪਿੱਛੋਂ ਜਦੋਂ ਤੋਂ ਸ਼ੁਰੂ ਹੋਇਆ, ਉਦੋਂ ਤੋਂ ਜੇ ਅ, ਅ, ਘੱਟੋ ਘੱਟ ਅ, ਜਿਹੜੇ ਬੱਚੇ ਲੱਗ ਗਏ ਸੀ, ਉਹਨਾਂ ਨੂੰ ਸਿੱਧੇ ਰਸਤੇ ਤੇ ਲੈ ਕੇ ਆਉਣ ਵਾਸਤੇ ਉਹਨਾਂ ਦੇ ਨਸ਼ੇ ਛਡਾਏ ਜਾਂਦੇ ਤਾਂ ਬਹੁਤ ਚੰਗਾ ਹੁੰਦਾ। ਸੋ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਬੱਚੇ ਨਸ਼ੇ ਦੇ ਵਿੱਚ ਲੱਗ ਗਏ, ਉਹਨਾਂ ਨੂੰ ਨਸ਼ੇ ਤੋਂ ਅ, ਹਟਾ ਕੇ ਉਹਨਾਂ ਨੂੰ ਫਿਰ ਸਿੱਧੇ ਰਸਤੇ ਤੇ ਲੈ ਕੇ ਆਈਏ। ਸਭ ਤੋਂ ਪਹਿਲਾਂ ਉਹਨਾਂ ਦਾ ਨਸ਼ਾ ਛਡਵਾਈਏ ਔਰ ਦੂਜਾ ਜਿਹੜੇ ਇਸ 'ਚ ਗਿਲਟੀ ਪਾਏ ਜਾਂਦੇ ਨੇ, ਉਹ ਉਹਨਾਂ ਨੂੰ ਕਦੇ ਮਾਫ ਨਹੀਂ ਕੀਤਾ ਜਾਊਗਾ। ਸਰਕਾਰ ਇਮਾਨਦਾਰੀ ਨਾਲ ਲੱਗੀ ਹੋਈ ਹੈ ਔਰ ਆਉਣ ਵਾਲੇ ਕੁਝ ਦਿਨਾਂ 'ਚ ਤੁਹਾਨੂੰ ਇਹਦੇ ਰਿਜ਼ਲਟ ਹੈ ਜਿਹੜੇ ਉਹ ਦੇਖਣ ਨੂੰ।
ਜਿਹੜਾ ਪਟਿਆਲਾ ਦੇ ਵਿੱਚ ਪਾਣੀ ਦਾ ਪੱਧਰ ਨੀਚੇ ਜਾਂਦਾ ਜਾ ਰਿਹਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਪਟਿਆਲੇ 'ਚ ਹੀ ਕਿਉਂ ਜਾ ਰਿਹਾ, ਸਾਰੇ ਪੰਜਾਬ 'ਚ ਹੀ ਜਾ ਰਿਹਾ।
ਪੰਜਾਬ ਪੰਜਾਬ ਦੇ ਪਟਿਆਲਾ ਵੀ ਵਿੱਚ ਆ ਰਿਹਾ।
ਇਹ ਤਾਂ ਇਹ ਤਾਂ ਦੇਖੋ ਦੇਖੋ ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ। ਅ, ਸਾਡੀ ਸਰਕਾਰ ਹੈ ਜਿਹੜੀ, ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਉਹ ਤਾਂ ਰੋਜ਼ ਕਹਿ ਰਹੇ ਨੇ ਕਿ ਅਸੀਂ ਅ, ਜਿਹੜਾ ਜੀਰੀ ਹੈ ਉਹਦਾ ਜੇ ਹੁਣ ਕਿੱਥੇ ਅਸੀਂ ਅੱਜ ਜੀਰੀ ਲਾ ਰਹੇ ਹਾਂ, ਕਿੱਥੇ ਅਸੀਂ ਦਸ ਜੁਲਾਈ ਨੂੰ ਵੀ ਜੇ ਜੀਰੀ ਲਾ ਤਾਂ ਵੀ ਜੀਰੀ ਹੋ ਜਾਣੀ, ਕਿਉਂਕਿ ਵੈਰਾਈਟੀ ਅਸੀਂ ਉਹ ਚੂਜ਼ ਕਰੀਏ ਜਿਹੜੀ ਘੱਟ ਸਮਾਂ ਲੈਂਦੀ ਹੋਵੇ। ਔਰ ਅ, ਨਹਿਰਾਂ ਦਾ ਪਾਣੀ ਅਸੀਂ ਲੱਗੇ ਹੋਇਆਂਗੇ। ਉਹ ਪਿਛਲੀਆਂ ਸਰਕਾਰਾਂ ਨੇ ਜੇ ਕਿਤੇ ਉਸ ਪਾਸੇ ਵੱਲ ਧਿਆਨ ਦਿੱਤਾ ਹੁੰਦਾ ਤਾਂ ਮੈਨੂੰ ਲੱਗਦਾ ਅੱਜ ਇਹ ਦਿਨ ਦੇਖਣੇ ਨਾ ਪੈਂਦੇ। ਹੁਣ ਇਸੇ ਸਰਕਾਰ ਦੇ ਵਿੱਚ ਵਿੱਚ ਹੀ ਤੁਸੀਂ ਦੇਖੋ ਹਜ਼ਾਰੀ ਅ, ਕਿਲੋਮੀਟਰ ਜਿਹੜੇ ਨਵੇਂ ਅ, ਸੂਏ ਬਣੇ ਨੇ, ਖਾਲੇ ਬਣੇ ਨੇ, ਨਵੇਂ ਅ, ਖਾਲ ਨੇ ਜਿਹੜੇ ਉਹ ਛੁਡਵਾਏ ਗਏ ਨੇ ਔਰ ਉਹਨਾਂ ਦੇ ਕੰਮ ਕੰਮਕਾਰ ਚੱਲ ਰਿਹਾ ਔਰ ਮੋਗੇ ਜਿੱਥੇ ਕੋਈ ਡਿਮਾਂਡ ਕਰਦਾ ਉੱਥੇ ਮੋਗੇ ਲਾਏ ਜਾ ਰਹੇ ਨੇ। ਸੋ ਸਾਡੀ ਕੋਸ਼ਿਸ਼ ਹੈ ਅਸੀਂ ਨਹਿਰੀ ਪਾਣੀ ਨੂੰ ਵੱਧ ਤੋਂ ਵੱਧ ਵਰਤੋਂ 'ਚ ਲੈ ਕੇ ਆ ਸਕੀਏ, ਤਾਂ ਕਿ ਧਰਤੀ ਹੇਠਲਾ ਪਾਣੀ ਜੋ ਨੀਵਾਂ- ਨੀਚੇ ਹੁੰਦਾ ਜਾ ਰਿਹਾ ਉਹਨੂੰ ਰੋਕਿਆ ਜਾ ਸਕੇ।
Davinder Singh Malli. Power lifting national championship sub junior ਤੇ ਜੂਨੀਅਰ ਬੱਚੇ ਇਹਦੇ 'ਚ ਭਾਗ ਲੈ ਰਹੇ ਨੇ ਤੇ ਇਹਦੇ 'ਚ ਕਰੀਬ ਸਾਢੇ ਚਾਰ ਸੌ ਬੱਚੇ ਨੇ ਹਿੱਸਾ ਲਿਆ, ਅਠਾਈ ਸਟੇਟਾਂ ਤੋਂ ਬੱਚੇ ਆਏ ਹੋਏ ਨੇ ਤੇ ਜਿਹੜੀ ਨੈਸ਼ਨਲ ਹੈ, ਇਹਦੇ ਚੋਂ ਫਿਰ ਅੱਗੇ ਏਸ਼ੀਆ ਲਈ ਸਿਲੈਕਸ਼ਨ ਹੁੰਦੀ ਹੈ।
ਸੋ ਕਿਸ ਤਰ੍ਹਾਂ ਦੇਖਦੇ ਹਾਂ ਯੂਥ ਦੇ ਵਿੱਚ ਕਿਸ ਤਰ੍ਹਾਂ ਜਾ ਰਿਹਾ ਪਾਵਰ ਲਿਫਟਿੰਗ ਚੈਂਪੀਅਨਸ਼ਿਪ ਹੁੰਗਾਰਾ ਮਿਲ ਰਿਹਾ?
ਦੇਖੋ, ਜਿਹੜਾ ਵਧੀਆ ਪਾਵਰ ਲਿਫਟਰ ਹੈ ਜਾਂ ਕੋਈ ਵੀ ਪਲੇਅਰ ਹੈ, ਕਿਸੇ ਵੀ ਗੇਮ ਦਾ ਪਲੇਅਰ ਹੈ, ਮੈਂ ਇਮੇਜਿਨ ਕਰਦਾ ਵੀ ਪਲੇਅਰ ਹੈ ਜਿਹੜਾ ਨਸ਼ਿਆਂ ਤੋਂ ਦੂਰ ਰਹੇਗਾ ਤੇ ਉਹ ਰਿਸ਼ਟ ਪੁਸ਼ਟ ਹੋਏਗਾ। ਜਿਹੜਾ ਬੰਦਾ ਰਿਸ਼ਟ ਪੁਸ਼ਟ ਹੈ, ਸਿਹਤ ਜਿਹਦੀ ਹੈਲਦੀ ਹੈ, ਉਹ ਜ਼ਿੰਦਗੀ 'ਚ ਕਾਮਯਾਬ ਵੀ ਕੋਈ ਹੁੰਦਾ। ਉਹ ਵਧੀਆ ਜੌਬ ਕਰ ਸਕਦਾ, ਵਧਾ ਵਧੀਆ ਮਤਲਬ ਕਿ ਬੇਟਾ ਬਣ ਸਕਦਾ, ਵਧੀਆ ਫਾਦਰ ਬਣ ਸਕਦਾ, ਵਧੀਆ ਉਹ ਮਤਲਬ ਕਿ ਸੁਸਾਇਟੀ ਦੇ ਲਈ ਚੰਗੇ ਕੰਮ ਕਰ ਸਕਦਾ। ਜੇ ਉਹ ਬੰਦੇ ਦੀ ਸਿਹਤ ਹੀ ਠੀਕ ਨਹੀਂ ਤਾਂ ਉਹ ਮਤਲਬ ਕਿ ਸੁਸਾਇਟੀ ਨੂੰ ਵੀ ਕੁਝ ਨਹੀਂ ਦੇ ਸਕਦਾ। ਇਸ ਵਾਸਤੇ ਮੈਂ ਸਮਝਦਾ ਜਿਹੜਾ ਖਿਡਾਰੀ ਹੈ, ਇਹਦੇ ਦਿਲ 'ਚ ਮਤਲਬ ਕਿ ਬੜਾ ਰਾਇਲ ਕਿਸਮ ਦਾ ਇਹਦਾ ਸੁਭਾਅ ਹੁੰਦਾ, ਇਹ ਕਿਸੇ ਨਾਲ ਪੈਸ਼ਨਿਟੀ ਨਹੀਂ ਕਰਦਾ।
ਸਰ, ਅੱਜ ਅ, ਆਗਾਜ਼ ਕੀਤਾ ਗਿਆ, ਕਿਹਨਾਂ ਦੁਆਰਾ ਆਗਾਜ਼ ਕੀਤਾ ਗਿਆ ਜਿਹੜੇ
ਇਹਨੂੰ ਆਪਣੇ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ, ਜਿਹੜੇ ਕੈਬਨਿਟ ਮਿਨਿਸਟਰ punjab, ਮੰਤਰੀ punjab, ਮਾਈਨਿੰਗ ਐਂਡ ਜਲ ਸਰੋਤ ਦੇ ਮੰਤਰੀ ਆਏ ਸੀਗੇ, ਉਹਨਾਂ ਨੇ ਸਾਡੇ ਸੱਦੇ ਤੇ ਮਤਲਬ ਕਿ ਸਾਨੂੰ ਮਾਣ ਦਿੱਤਾ, ਇੱਥੇ ਆ ਕੇ ਓਪਨਿੰਗ ਕਰਕੇ ਗਏ ਨੇ, ਬੱਚਿਆਂ ਦੀ ਹੌਸਲਾ ਅਫਜ਼ਾਈ ਕਰਕੇ ਗਏ ਨੇ। ਇਸ ਵਾਸਤੇ ਮੈਂ ਪਹਿਲਾਂ ਵੀ ਸੀਐਮ ਸਾਹਿਬ ਵੱਲੋਂ ਵੀ ਮਤਲਬ ਕਿ ਖੇਲੋ ਵਤਨ punjab ਦੀਆਂ ਗੇਮਾਂ ਕਰਾਈਆਂ ਗਈਆਂ ਸੀ, ਉਦੋਂ ਵੀ ਸਾਰੀਆਂ ਗੇਮਾਂ ਨੇ ਉਹਦੇ 'ਚ ਹਿੱਸਾ ਲਿਆ ਸੀਗਾ ਤੇ ਸਾਰੀਆਂ ਉਦੋਂ ਗੇਮਾਂ ਹੋਈਆਂ ਸੀਗੀਆਂ। ਅਸੀਂ ਵੀ, ਸਾਡੇ ਪਾਵਰ ਲਿਫਟਿੰਗ ਦੇ ਬੱਚਿਆਂ ਨੇ ਵੀ ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਿਆ ਸੀਗਾ।
ਸਰ, ਅ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ? ਨੈਸ਼ਨਲ ਤੱਕ ਆਏ ਹੋ, ਕਿਸ ਤਰ੍ਹਾਂ ਦਾ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿੰਦਾ ਵੀ ਹਰ ਇੱਕ ਬੰਦੇ ਨੂੰ, ਹਰ ਇੱਕ ਬੱਚੇ ਨੂੰ ਗੇਮ ਕਰਨੀ ਚਾਹੀਦੀ ਹੈ। ਗੇਮ ਕਰਨ ਵਾਲਾ ਬੰਦਾ ਹੀ ਰਿਸ਼ਟ ਪੁਸ਼ਟ ਰਹਿ ਸਕਦਾ, ਉਹ ਇੱਕ ਚੰਗਾ ਦੇਸ਼ ਭਗਤ ਬਣ ਸਕਦਾ, ਚੰਗਾ ਨੌਜਵਾਨ ਹੋ ਸਕਦਾ, ਚੰਗਾ ਪਰਿਵਾਰ ਵੀ ਚਲਾ ਸਕਦਾ। ਜੇ ਸਿਹਤ ਹੀ ਠੀਕ ਨਹੀਂ ਤਾਂ ਘਰ ਦੇ ਲਈ ਕੀ ਕੰਮ ਕਰੂਗਾ, ਸੁਸਾਇਟੀ ਲਈ ਕੀ ਕੰਮ ਕਰੇਗਾ? ਇਸ ਵਾਸਤੇ ਮੇਰਾ ਇਹ ਸੰਦੇਸ਼ ਹੈ ਵੀ ਅੱਛੇ ਪਲੇਅਰ ਹੋਣਾ ਜ਼ਰੂਰੀ ਹੈ, ਸਿਹਤ ਦੀ ਐਕਸਰਸਾਈਜ਼ ਕਰਨਾ ਜ਼ਰੂਰੀ ਹੈ। ਜੇ ਤੁਸੀਂ ਐਕਸਰਸਾਈਜ਼ ਕਰੋਗੇ, ਗੇਮ ਕਰੋਗੇ, ਕੋਈ ਵੀ ਗੇਮ ਕਰਦੇ ਹੋ, ਤਾਂ ਇੱਕ ਅੱਛੇ ਰਿਸ਼ਟ ਪੁਸ਼ਟ ਇਨਸਾਨ ਬਣੋਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।